राधा आप पुठा भनगा बारोलते राधा ताजा लिया बड़े ऐ प्या रस बोलते है राधा आप पुठा भनगा ताजा लिया बने ऐ प्या र ਉਹ ਸਮੋੜ ਤੇ ਹਾਸਲ ਪੈਂਦ ਰਹੀ ਯਾਰਾ ਦਾ ਆ ਪੁੱਠਾ ਪੰਗਾ ਪਾ ਗਿਆ ਨਹੀਂ ਹੋੜਾ ਬੜੇ ਪਿਆਰਾਂ ਦਾ ਉਹ ਸਮੋੜ ਤੇ ਹਾਸਲ ਪੈਂਦ ਰਹੀ ਯਾਰਾ ਦਾ ਆ ਪੁੱਠਾ ਪੰਗਾ ਪਾ ਗਿਆ ਨਹੀਂ ਹੋੜਾ ਬੜੇ ਪਿਆਰਾਂ ਦਾ ਉਹ ਸਮੋੜ ਤੇ ਹਾਸਲ ਪੈਂਦ ਰਹੀ ਯਾਰਾ ਦਾ ਆ ਪੁੱਠਾ ਪੰਗਾ ਪਾ ਗਿਆ ਨਹੀਂ ਹੋੜਾ ਬਣੇ ਐ ਪਿਆਰਾਂ ਦਾ ਉਸ ਮੋੜ ਤੇ ਪੈਂਦ ਰਹੀ ਯਾਰਾਂ ਦਾ ਆ ਪੁੱਠਾ ਪੰਗਾ ਪੈ ਗਿਆ ਨਹੀਂ ਹੋਣਾ ਬਣੇ ਐ ਪਿਆਰਾਂ ਦਾ ਉਸ ਮੋੜ ਤੇ ਪੈਂਦ ਰਹੀ ਯਾਰਾਂ ਦਾ ਆ ਪੁੱਠਾ ਪੰਗਾ ਪੈ ਗਿਆ ਨਹੀਂ ਹੋਣਾ ਬਣੇ ਐ ਪਿਆਰਾਂ ਦਾ ਉਸ ਮੋੜ ਤੇ ਪੈਂਦ ਰਹੀ ਯਾਰਾਂ ਦਾ ਆਪੁੱਠਾ ਪੰਗਾ ਪਾ ਗਿਆ ਨਹੀਂ ਹੋਣਾ ਬੜੇ ਪਿਆਰਾਂ ਦਾ ਉਸ ਮੋੜ ਤੇ ਹਾਸਲ ਪੈਂਦ ਰਹੀ ਯਾਰਾਂ ਦਾ ਆਪੁੱਠਾ ਪੰਗਾ ਪਾ ਗਿਆ ਨਹੀਂ ਹੋਣਾ ਬੜੇ ਪਿਆਰਾਂ ਦਾ ਉਸ ਮੋੜ ਤੇ